ਆਪਣੇ ਬੇਟਿਆਂ ਨੂੰ, ਪੁੱਤਾਂ ਨੂੰ ਸੈੱਟ ਕਰਨ ਦੀ ਕਰਦੇ ਆ। ਅਸੀਂ ਰਾਜਨੀਤੀ ਪੰਜਾਬ ਦੇ ਪੁੱਤਾਂ ਨੂੰ ਸੈੱਟ ਕਰਦੇ ਹਾਂ।
ਹੈ ਤੇ ਉੱਥੇ ਸੜਕ ਹੈ, ਸਾਰੀ ਟੁੱਟੀ ਹੋਈ ਸੜਕ ਹੈ ਜੀ।
ਦੇਖੋ, ਇਸ ਤਰ੍ਹਾਂ ਹੈ, ਅਰਬਨਾਈਜੇਸ਼ਨ ਜਿੰਨਾ ਹੋਇਆ ਪਿਛਲੇ 20 ਸਾਲਾਂ 'ਚ, ਤੇ ਲੀਡਰਾਂ ਨੇ ਆਪਣੇ ਹਿੱਸੇ ਰੱਖੇ, ਕਲੋਨੀਆਂ ਕੱਟੀਆਂ, ਜਿੰਨੇ ਵੀ ਮਕਾਨਾਂ ਦੀ ਉਸਾਰੀ ਹੋਈ, ਆਪਣਾ ਇੰਟਰਸਟ ਦੇਖਿਆ ਲੋਕ।
ਹੋਣਗੇ ਜੀ। ਗਰਾਊਂਡ ਬਣੂਗਾ ਮੁੱਲਾਪੁਰ 'ਚ, ਮੁੱਲਾਪੁਰ 'ਚ ਅੰਡਰਗਰਾਉਂਡ ਸੀਵਰੇਜ ਪਊਗਾ, ਮੁੱਲਾਪੁਰ ਦੇ ਵਿੱਚ ਪਾਰਕ ਬਣੂਗਾ ਜੀ। ਪਾਰਕ 'ਚ ਬੱਚਿਆਂ ਦੇ ਝੂਲੇ ਲੱਗਣਗੇ, ਤੁਹਾਡੇ ਬੈਠਣ ਲਈ ਬੈਂਚ ਲੱਗਣਗੇ, ਵਧੀਆ ਲਾਈਟਾਂ ਲੱਗਣਗੀਆਂ, ਬੂਟੇ ਲੱਗਣਗੇ, ਸ਼ਾਨਦਾਰ ਬਣਾਵਾਂਗੇ। ਇਸ ਤੋਂ ਬਿਨਾਂ ਜਿਹੜਾ ਤੁਸੀਂ ਇਹ ਦਿੱਕਤ ਹੈ, ਮੁੱਲਾਪੁਰ ਦੇ ਵਿੱਚ ਅੰਡਰਗਰਾਉਂਡ ਸੀਵਰੇਜ ਆ ਕੁਛ ਹੀ ਟਾਈਮ 'ਚ ਬਣਾ ਦਾਂਗੇ ਜੀ, ਕੰਮ ਸ਼ੁਰੂ ਕਰਾਂਗੇ ਸੀਵਰੇਜ ਪਾਉਣ ਦਾ। ਸਾਰਾ ਮੁੱਲਾਪੁਰ ਅੰਡਰਗਰਾਉਂਡ ਸੀਵਰੇਜ ਵਾਲਾ ਹੋਊਗਾ ਜੀ, ਖੁੱਲੀ ਨਾਲੀ ਨਹੀਂ ਹੋਊਗੀ ਮੁੱਲਾਪੁਰ 'ਚ। ਮੱਖੀਆਂ ਬੈਠਣ, ਗੰਦਗੀ ਹੋਵੇ, ਖਤਮ ਕਰ ਦਾਂਗੇ ਜੀ ਇਹ ਕੰਮ। ਨੰਬਰ 2 ਤੇ ਮੈਨੂੰ ਦੱਸੋ, ਪਿੰਡ 'ਚ ਖੇਡਾਂ ਦਾ ਮੈਦਾਨ ਹੈਗਾ ਜੀ? ਉਹ ਮੈਂ ਕਿਹਾ ਜੇ ਮੁੱਲਾਪੁਰ 'ਚ ਨਹੀਂ ਬਣਾਇਆ ਨਾ, ਫਿਰ ਕਿੱਥੇ ਸਮਝ ਸਕਦੀ ਹਾਂ? ਸਭ ਤੋਂ ਵੱਡਾ ਪਿੰਡ ਹੈ, ਖੇਡਾਂ ਦਾ ਮੈਦਾਨ ਹੈ ਨਹੀਂ। ਜਗ੍ਹਾ ਹੈਗੀ ਤੇ ਉਹ ਪਿੰਡ ਨੂੰ ਆਪਣੀ ਸਰਕਾਰ ਨੇ ਦਿੱਤਾ ਜੀ। 37 ਲੱਖ ਇੱਥੇ ਵੀ ਆਇਆ। ਤੇ ਜੇ ਕਿਤੇ ਸਰਪੰਚ ਸਾਡੇ ਕੋਲ ਆ ਕੇ ਹੋਰ ਮਿਹਨਤ ਕਰ ਲੈਣ, ਥੋੜਾ ਜਿਹਾ ਪੈਸ਼ਨ ਦਿਖਾ ਦੇਣ ਵੀ ਅਸੀਂ ਬਦਲਣਾ, ਅਸੀਂ ਪਿੰਡ 'ਚ ਸਾਰ ਸਹੂਲਤ ਲਿਆਉਣੀ ਹੈ ਜੀ, ਮੈਨੂੰ ਕੋਈ ਬੰਦਾ ਗ੍ਰਾਂਟ ਦੇਣ ਨੂੰ ਮਨਾ ਨਹੀਂ ਕਰਦਾ ਜੀ। ਸਾਡੀ ਸਰਕਾਰ ਖੁੱਲੀਆਂ ਗ੍ਰਾਂਟਾਂ ਦਿੰਦੀ ਹੈ, ਬਸ਼ਰਤ ਇੱਕ ਹੈ, ਗਲੀਆਂ ਨਾਲੀਆਂ ਸਮਾਪਤ ਕਰੋ, ਸੀਵਰੇਜ ਪਾਓ। ਮੁੱਲਾਪੁਰ ਦੇ ਵਿੱਚ ਅੰਡਰਗਰਾਉਂਡ ਵੱਡੀਆਂ ਪਾਈਪਾਂ ਵਾਲਾ ਸੀਵਰੇਜ ਚਾਹੀਦਾ ਜੀ ਮੈਨੂੰ। ਇੰਨੇ ਕੰਮ ਕਰਵਾ ਸਕਦੇ ਆ ਜੀ। 70 ਸਾਲ ਕੀ ਹੋਇਆ ਸੀ ਫਿਰ? 70 ਸਾਲਾਂ 'ਚ ਤਾਂ ਕਾਇਆ ਕਲਪ ਹੋ ਜਾਣੀ ਸੀ, ਨੁਕਸਾਨ ਹੀ ਹੋਇਆ, ਵਾਧਾ ਤਾਂ ਘੱਟ ਹੀ ਹੋਇਆ ਪੰਜਾਬ 'ਚ। ਸੋ ਆਮ ਆਦਮੀ 800 ਕਲੀਨਿਕ ਖੋਲੇ ਜੀ ਆਪਣੀ ਸਰਕਾਰ ਨੇ। ਤੁਹਾਡੀ ਬਣਾਈ ਹੋਈ ਝਾੜੂ ਦਾ ਬਟਨ ਜਿਹੜਾ ਤੁਸੀਂ ਦੱਬਿਆ, 800 ਆਮ ਆਦਮੀ ਕਲੀਨਿਕ ਖੁੱਲ ਕੇ ਕਰੋੜਾਂ ਲੋਕਾਂ ਨੇ ਉੱਥੋਂ ਸੇਵਾਵਾਂ ਲਈਆਂ ਨੇ। ਬਣਾ ਦਾਂਗੇ, ਟੈਨਸ਼ਨ ਨਹੀਂ ਲੈਣੀ। ਝੀਲ ਬਣਾ ਦਾਂਗੇ ਟੋਬੇ ਦੀ। ਹਾਂਜੀ, ਉਹ ਬਜਟ 'ਚ ਆ ਜਾਣਾ। ਇੱਕ ਬੱਸ ਸਟਾਪ ਲਿਖੋ ਮੁੱਲਾਪੁਰ 'ਚ, ਪਾਣੀ, ਬੈਂਚ, ਪੱਖੇ, ਸਾਰਾ ਕੁਝ ਲੱਗਿਆ ਹੋਵੇ। ਵੀ ਇਹ ਤਾਂ ਸਾਰਿਆਂ ਨੂੰ ਸਮਝਣੀ ਚਾਹੀਦੀ ਹੈ ਵੀ ਦੁਕਾਨ ਜੇ 20 ਫੁੱਟ ਦੀ ਹੈ ਤਾਂ 10 ਫੁੱਟ ਬਾਹਰ ਨਾ ਕੱਢੋ। ਲੋਕ ਤੰਗ ਹੁੰਦੇ ਨੇ ਜੀ, ਖੜਨ ਉੱਠਣ ਬੈਠਣ ਨੂੰ ਥਾਂ ਨਹੀਂ, ਗੱਡੀ ਲੰਘਾਉਣ ਨੂੰ ਥਾਂ ਨਹੀਂ ਹੁੰਦੀ। ਕਰਦੇ ਆ ਜੀ ਹੱਲ ਇਹਦਾ, ਕਰਦੇ ਆ। ਝੂਲੇ ਲਾ ਰਹੇ ਹਾਂ ਅਸੀਂ ਬੱਚਿਆਂ ਵਾਸਤੇ, ਖੇਡਣ ਜੀ, ਬੈਠਣ, ਸ਼ਾਮ ਨੂੰ ਹੱਸਣ ਖੇਡਣ, ਘਰੇ ਜਾਣ। ਇਹ ਧਰਤੀ ਬਰਕਤ ਵਾਲੀ ਉਦੋਂ ਬਣਨੀ ਜਦੋਂ ਹਰ ਵਰਗ ਖੁਸ਼ ਹੋ ਗਿਆ। ਆਪਣੇ ਹੈਗੇ ਨੇ ਗੰਦੇ ਟੋਬੇ? ਟੋਬਿਆਂ ਦੀ ਸਫਾਈ ਲਿਖੋ ਬਈ। ਟੋਬਿਆਂ ਦੀ ਚਾਰ ਦੀਵਾਰੀ ਸਫਾਈ ਕਰਕੇ ਸਾਈਡ ਤੇ ਉਹ ਵਾਕਿੰਗ ਰੋਡ ਬਣਾਉਣ ਪੂਰਾ। ਵਿਸ਼ਵਕਰਮਾ ਮਹਾਵੀਰ ਭਵਨ ਲਈ ਵੀ ਪੈਸੇ ਆਏ ਨੇ, ਇਹ ਲੱਗ ਗਏ ਨੇ ਜੀ? ਲੱਗ ਗਏ ਜੀ ਇਹ ਕਿ ਖਾ ਖੂ ਗਏ?
ਸਰਪੰਚ ਸਾਹਿਬ, ਸਰਪੰਚ ਸਾਹਿਬ ਬੈਠੇ, ਦੱਸੋ।
ਨਹੀਂ, ਗ੍ਰਾਂਟ ਬਹੁਤ ਆਈ ਹੈ ਜੀ, ਗਲੀਆਂ ਦੀ ਡਿਮਾਂਡ ਸੀ, ਕਿਉਂਕਿ ਲੋਕ ਆਉਂਦੇ ਸੀ ਵੀ ਸਾਡੀਆਂ ਗਲੀਆਂ ਟੁੱਟੀਆਂ ਨੇ, ਨਾਲੀਆਂ ਲਈ ਵੀ ਪੈਸਾ ਆਇਆ।
ਨਾ ਲੋਕ ਤਾਂ ਦੱਸਣ ਹੁਣ, ਇਹ ਮੰਨਣ ਤਾਂ ਸਹੀ, ਆਪਣੇ ਕਹਿਣ ਨਾਲ ਜੀ। ਸਭ ਮੌਜੂਦਾ ਸਰਪੰਚ ਸਾਹਿਬ ਆਏ ਹੋਏ ਨੇ। ਹਾਂਜੀ।
ਇਹ ਸਾਰੇ ਪਿੰਡ ਦੇ ਬਣੇ, ਇੱਕ ਅੱਧੀ ਗਲੀ ਰਹਿ ਗਈ ਬਸ ਬਣਨ ਨੂੰ, ਸਾਰੇ ਨਾਲਾ ਨਾਲਾ ਬਣਨਾ, ਉਹ ਨਾਲਾ ਹੀ ਬਣ ਰਿਹਾ ਹੈ।
ਮੈਂ ਮੇਰੇ ਲੋਕਾਂ ਅੱਗੇ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗੀ, ਤੁਹਾਨੂੰ ਚੰਗੀ ਲੱਗਣੀ, ਕਿਸੇ ਲੀਡਰ ਨੇ ਇਹ ਗੱਲ ਕਦੇ ਕਹੀ ਨਹੀਂ ਹੋਣੀ। ਮੈਂ ਪੂਰੇ ਦਾਅਵੇ ਨਾਲ ਕਹਿੰਦੀ ਆ, ਮੇਰੇ ਹਲਕੇ ਦਾ ਕੋਈ ਵੀ ਸਰਪੰਚ, ਕੋਈ ਵੀ ਐਮਸੀ, ਕੋਈ ਵੀ ਅਫਸਰ ਕਦੇ ਸਾਬਤ ਕਰ ਦੇਵੇ ਮੈਂ ਠਿਆਨੀ ਵੀ ਮੰਗੀ ਹੈ ਕਿਸ ਤੋਂ, ਕਦੇ 1 ਰੁਪਈਆ ਵੀ ਮੰਗਿਆ। ਨਾ ਮੰਗਾ, ਨਾ ਮੰਗਣਾ। ਜਦੋਂ ਆਮ ਲੋਕ ਪਾਵਰ ਚ ਆਉਂਦੇ ਨੇ ਸਾਡੀ, ਜਦੋਂ ਦੇਖੋ ਅੱਜ ਤੱਕ ਤੁਸੀਂ ਵੱਡੇ ਵੱਡੇ ਘਰਾਣਿਆਂ ਨੂੰ ਮੌਕਾ ਦਿੱਤਾ ਹੈ, ਉਹ ਰੱਜੇ ਫੇਰ ਨਹੀਂ। ਯਕੀਨ ਰੱਖਿਓ, ਸਾਡੀ ਰੂਹ ਰੱਜੀ ਹੋਈ ਹੈ। ਉਹ ਅਮੀਰੀ ਲੈਣੀ ਆ ਤੇ ਅੰਦਰ ਦੀ ਲਓ, ਅੰਦਰ ਸਕੂਨ ਪਾਲੋ। ਬਾਹਰਲੀ ਅਮੀਰੀ ਦਾ ਕੀ ਫਾਇਦਾ, ਇਹ ਤੇ ਰਹਿ ਜਾਣੀ ਹੈ, ਨਾਲ ਤਾਂ ਅੰਦਰ ਦੀ ਜਾਊਗੀ। ਲੈਣੀਆਂ ਤਾਂ ਲੋਕਾਂ ਦੀਆਂ ਦੁਆਵਾਂ ਲਓ। ਆ ਜਿਹੜੀਆਂ ਮੇਰੀਆਂ ਮਾਵਾਂ ਬੈਠੀਆਂ, ਤੁਹਾਡੇ ਚਿਹਰੇ ਤੇ ਮੈਂ ਹਾਸੇ ਦਾ ਕਾਰਨ ਬਣਨਾ ਹੈ। ਜਦੋਂ ਤੁਸੀਂ ਚਾਰ ਅਸੀਸਾਂ ਦੇਣੀਆਂ ਨਾ ਮਾਤਾ ਜੀ, ਬੰਦਾ ਆਪਣੇ ਮਾਂ-ਬਾਪ ਦੀ ਵੀ ਸੇਵਾ ਕਰ ਲਵੇ, ਉਹ ਵੀ ਤਰ ਜਾਂਦਾ ਹੈ।
ਬਾਦਲ ਕੇ ਆ ਜਿਹੜੇ ਚੰਦੂ ਚੁੰਦੂ ਮਾਜਰੇ ਤੁਰੇ ਫਿਰਦੇ ਆ, ਇਹ ਸਾਰੇ ਪਹਿਲਾਂ ਵੀ ਬੀਜੇਪੀ ਦੇ ਪਿੱਛੇ ਲੱਗ ਕੇ ਸਾਡੀ ਸ਼੍ਰੋਮਣੀ ਕਮੇਟੀ ਦਾ ਇਹਨਾਂ ਨੇ ਉਹਨਾਂ ਨੂੰ ਕਰਿੰਦਾ ਬਣਾਇਆ। ਗੁਰੂ ਦੀ ਗੋਲਕ ਦੇ ਚੋਰ ਹੈ। ਅਕਾਲ ਤਖਤ ਦੇ ਜਥੇਦਾਰਾਂ ਨੂੰ ਇਹਨਾਂ ਨੇ ਹਿਊਮਿਲੇਟ ਕੀਤਾ, ਬੇਇੱਜ਼ਤ ਕੀਤਾ ਤੇ ਜਿਹੜੇ ਸਿੱਖਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਇਹਨਾਂ ਨੇ ਬਚਾਇਆ ਵੀ ਤੇ ਜਿਨ੍ਹਾਂ ਨੇ ਇਨਸਾਫ ਮੰਗਿਆ ਉਹਨਾਂ ਨੂੰ ਗੋਲੀਆਂ ਮਾਰੀਆਂ। ਇਹਨਾਂ ਲੋਕਾਂ ਤੋਂ ਹੁਣ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ, ਬਚ ਕੇ ਰਹੋ ਔਰ 1 ਜੂਨ ਨੂੰ ਆਪਣੇ ਇਸ ਭਰਾ ਨੂੰ, ਆਪਣੇ ਬੇਟੇ ਨੂੰ ਮੌਕਾ ਦਿਓ। ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦਾ ਸੂਬੇ ਪਹਿਰੇਦਾਰ ਬਣ ਕੇ, ਮੈਂ ਇਸ ਗੱਲ ਦਾ ਵਾਅਦਾ ਕਰਦਾ, ਪੰਜਾਬ ਦੇ ਹੱਕਾਂ ਦਾ ਪਹਿਰੇਦਾਰ ਬਣ ਕੇ ਪੰਜਾਬ ਦੇ ਨੌਜਵਾਨ, ਕਿਸਾਨ, ਮਜ਼ਦੂਰ, ਜਿਹੜੇ ਸਾਡੇ ਕਰਮਚਾਰੀ, ਕਾਰੋਬਾਰੀ ਹੈ, ਉਹਨਾਂ ਦਾ ਵਕੀਲ ਬਣ ਕੇ ਉੱਥੇ ਗੱਲ ਕਰੂੰਗਾ। ਇਸ ਗੱਲ ਦਾ ਮੈਂ ਵਾਅਦਾ ਕਰਦਾ ਔਰ ਉਮੀਦ ਕਰਦਾ ਕਿ 1 ਜੂਨ ਨੂੰ ਝਾੜੂ ਦਾ ਬਟਨ 4 ਨੰਬਰ ਸੀਰੀਅਲ ਤੇ ਆਪਣੇ ਪੁੱਤ ਨੂੰ, ਆਪਣੇ ਬੇਟੇ ਨੂੰ, ਆਪਣੇ ਭਰਾ ਨੂੰ ਮੌਕਾ ਦਿਓ ਪੰਜਾਬ ਦਾ ਔਰ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਭਰਾਵਾਂ ਦਾ, ਇਹਨਾਂ ਸਾਰਿਆਂ ਦਾ ਜਿਹੜੇ ਇੱਥੇ।
ਆਮ ਆਦਮੀ ਪਾਰਟੀ ਤੋਂ ਆਨੰਦਪੁਰ ਸਾਹਿਬ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਅੱਜ ਮੁੱਲਾਪੁਰ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹਾਂ ਕੰਗ ਸਾਹਿਬ।
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਲਗਾਤਾਰ 2 ਮਹੀਨਿਆਂ ਤੋਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਅੱਡ ਅੱਡ ਹਲਕਿਆਂ 'ਚ ਜਾ ਰਹੇ ਲੋਕਾਂ ਕੋਲ ਔਰ ਲੋਕ ਬੜੇ ਸੰਤੁਸ਼ਟ ਹੈ। ਭਗਵੰਤ ਮਾਨ ਜੀ ਦੀ ਸਰਕਾਰ ਤੋਂ ਲੋਕ ਬੜੇ ਸੰਤੁਸ਼ਟ ਹੈ ਔਰ ਆਮ ਆਦਮੀ ਪਾਰਟੀ ਨੇ ਜੋ 2 ਸਾਲਾਂ 'ਚ ਕੰਮ ਕੀਤਾ, ਲੋਕਾਂ ਨੂੰ ਇੱਕ ਉਮੀਦ ਜਾਗੀ ਹੈ ਕਿ ਇੱਕ ਬਿਹਤਰ ਨਿਜ਼ਾਮ ਹੈ, ਇਮਾਨਦਾਰ ਨਿਜ਼ਾਮ ਹੈ, ਇਮਾਨਦਾਰ ਮੁਖੀਆ ਹੈ ਜਿਹੜਾ ਮੈਰਿਟ ਤੇ ਜਿਹੜਾ ਨੌਕਰੀਆਂ ਦੇ ਰਿਹਾ ਹੈ। ਮਹਿੰਗਾਈ 'ਚ ਲੋਕਾਂ ਨੂੰ ਬਿਜਲੀ ਫ੍ਰੀ ਕਰਕੇ ਇੱਕ ਆਰਥਿਕ ਜਿਹੜੀ ਸਹੂਲਤ ਦੇ ਰਿਹਾ ਹੈ। ਕਿਸਾਨਾਂ ਨੂੰ ਵੀ ਜਿਹੜੀ ਬਿਜਲੀ ਦਿੱਤੀ, ਉਹਦੇ ਨਾਲ 2-4 ਲੱਖ ਰੁਪਈਆ ਸਾਲ ਦਾ ਕਿਸਾਨ ਦਾ ਆਮ ਦਾ ਬਚਿਆ, ਆਮ ਛੋਟੇ ਦਾ। ਉਹ ਟੋਲ ਪਲਾਜ਼ੇ ਬੰਦ ਹੋ ਰਹੇ ਆ, ਪੈਨਸ਼ਨਾਂ ਲੀਡਰਾਂ ਦੀਆਂ ਬੰਦ ਕੀਤੀਆਂ। ਸੋ ਬਹੁਤ ਅੱਛਾ ਲੋਕਾਂ ਦਾ ਹੁੰਗਾਰਾ ਆ, ਆਸ਼ੀਰਵਾਦ ਲੋਕ ਦੇ ਰਹੇ ਆ। ਲੋਕ ਸਭਾ 'ਚ ਵੀ ਬੜਾ ਜ਼ਰੂਰੀ ਹੈ ਕਿ ਉਹ ਲੋਕ ਜਾਣ ਜਿਹੜੇ ਬੋਲਣ ਉੱਥੇ। ਸੋ ਇਸ ਕਰਕੇ ਅਸੀਂ ਬੇਨਤੀ ਕਰ ਰਹੇ।
ਪਿਛਲੇ ਦਿਨੀ ਪ੍ਰੇਮ ਸਿੰਘ ਚੰਦੂਮਾਜਰਾ ਇੱਥੇ ਪਹੁੰਚੇ ਸੀ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਜਿਹੜੇ 0-13 ਕਹਿ ਰਹੇ, ਉਹ 13-0 ਹੋਊਗੀ, 13 ਸਾਡੇ ਕੋਲ ਹੋਣਗੇ ਤੇ 0 ਉਹਨਾਂ ਕੋਲ।
ਚੰਦੂ ਮਾਜਰੇ ਉਹਨਾਂ ਨੂੰ ਕੌਣ ਜਾਣਦਾ? ਇਹ ਤੇ ਬੀਜੇਪੀ ਦੇ ਏਜੰਟ ਹੈ, ਇਹ ਦਲਾਲ ਹੈ ਬੀਜੇਪੀ ਦੇ, ਤਾਨਾਸ਼ਾਹੀ ਬੀਜੇਪੀ, ਜਿਨ੍ਹਾਂ ਨੇ ਸਾਡੇ ਕਿਸਾਨ ਸ਼ਹੀਦ ਕੀਤੇ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਇਹ ਹਰਿਆਣਾ ਔਰ ਪੰਜਾਬ ਦਾ ਬਾਰਡਰ ਐ ਬਣਾਤਾ ਜਿਵੇਂ ਪਾਕਿਸਤਾਨ ਦਾ ਹੋਵੇ, ਜਿਹੜੀ ਬੀਜੇਪੀ ਨੇ ਦੇਸ਼ 'ਚ ਮਹਿੰਗਾਈ, ਬੇਰੋਜ਼ਗਾਰੀ ਵਧਾਤੀ, ਇਹ ਤਾਨਾਸ਼ਾਹ ਦੇ ਏਜੰਟ ਚੰਦੂ ਮਾਜਰੇ ਹੋਣੇ ਆ ਔਰ ਇਹਨਾਂ ਨੂੰ ਲੋਕਾਂ ਨੇ ਪਰਖ ਲਿਆ। 14 'ਚ ਮੌਕਾ ਦਿੱਤਾ ਸੀ, ਪੈਸਾ ਹੀ ਸਾਰਾ ਪਟਿਆਲੇ ਲਾਤਾ। ਇਹ ਰਾਜਨੀਤੀ ਆਪਣੇ ਬੇਟਿਆਂ ਨੂੰ, ਪੁੱਤਾਂ ਨੂੰ ਸੈੱਟ ਕਰਨ ਦੀ ਕਰਦੇ ਆ। ਅਸੀਂ ਰਾਜਨੀਤੀ ਪੰਜਾਬ ਦੇ ਪੁੱਤਾਂ ਨੂੰ ਸੈੱਟ ਕਰਦੇ।
ਇਹ ਮੁੱਲਾਪੁਰ ਗਰੀਬਦਾਸ ਵੱਡਾ ਕਸਬਾ ਹੈ ਜੀ, ਇੱਥੇ ਬੜੀ ਜਿਹੜੀ ਸੁਵਿਧਾਵਾਂ ਹਾਲ ਤੱਕ ਪਹੁੰਚੇ ਨਹੀਂ ਹੈ, ਵਾਂਝੇ ਹੈ, ਕਿਉਂਕਿ ਇੱਥੇ ਸੀਵਰੇਜ ਦੀ ਵੱਡੀ ਜਿਹੜੀ ਸਮੱਸਿਆ ਹੈ ਜੀ, ਉਹ ਵੀ ਆ ਰਹੀ ਹੈ ਤੇ ਇੱਥੇ ਸੜਕ ਹੈ ਸਾਰੀ ਟੁੱਟੀ ਹੋਈ ਸੜਕ ਹੈ ਜੀ।
ਦੇਖੋ, ਇਸ ਤਰ੍ਹਾਂ ਹੈ, ਅਰਬਨਾਈਜੇਸ਼ਨ ਜਿੰਨਾ ਹੋਇਆ ਪਿਛਲੇ 20 ਸਾਲਾਂ 'ਚ, ਇਹ ਲੀਡਰਾਂ ਨੇ ਆਪਣੇ ਹਿੱਸੇ ਰੱਖੇ, ਕਲੋਨੀਆਂ ਕੱਟੀਆਂ, ਜਿੰਨੇ ਵੀ ਮਕਾਨਾਂ ਦੀ ਉਸਾਰੀ ਹੋਈ, ਆਪਣਾ ਇੰਟਰਸਟ ਦੇਖਿਆ, ਲੋਕਾਂ ਦਾ ਹਿੱਤ ਨਹੀਂ ਦੇਖਿਆ, ਤਾਂ ਹੀ ਖੱਜਲ ਖਰਾਬੀ ਲੋਕਾਂ ਨੂੰ ਖਰੜ 'ਚ ਹੋ ਰਹੀ ਹੈ। ਮਾਨ ਸਾਹਿਬ ਉਹਨੂੰ ਸਾਰਾ ਜਿਹੜਾ ਹੈ ਟਰਾਂਸ, ਕੀ ਕਹਿੰਦੇ ਹੁੰਦੇ ਆ ਉਹਨੂੰ, ਸਹੀ ਤਰੀਕੇ ਨਾਲ ਲੋਕਾਂ ਦਾ ਜਿਹੜਾ ਆ ਆਉਣ ਵਾਲੇ ਫਿਊਚਰ 'ਚ ਲੋਕਾਂ ਨੂੰ ਪਾਣੀ ਦੀ, ਬਿਜਲੀ ਦੀ, ਗਲੀਆਂ ਦੀ, ਸੀਵਰੇਜ ਦੀ ਪ੍ਰੋਬਲਮ ਨਾ ਆਵੇ, ਤਮਾਮ ਇਹ ਚੀਜ਼ਾਂ ਦੇ ਧਿਆਨ 'ਚ ਰੱਖ ਕੇ ਅਜੇ ਇੱਕ ਵਾਰ ਅਸੀਂ ਤਾਂ ਹੀ ਰੋਕੀ ਹੈ ਕੰਸਟਰਕਸ਼ਨ ਵੀ ਸਾਰੀਆਂ ਚੀਜ਼ਾਂ। ਸਾਡਾ ਮਕਸਦ ਹੈ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦਈਏ, ਚੰਗੇ ਸ਼ਹਿਰ ਬਣਾਈਏ। ਮਸਲਾ ਹੀ ਇਹ ਹੋਇਆ, ਮੁੱਲਾਪੁਰ ਵਰਗਾ ਜਿਹੜਾ ਇੱਡਾ ਨੀਅਰ ਚੰਡੀਗੜ੍ਹ ਦੇ ਸ਼ਹਿਰ ਹੋਵੇ ਤੇ ਲੀਡਰਾਂ ਨੇ ਕਲੋਨੀਆਂ 'ਚ ਹਿੱਸੇਦਾਰੀ ਆਪਦੀ ਪਾ ਲਈ ਤੇ ਲੋਕਾਂ ਨੂੰ ਜੋ ਖੱਜਲ ਖਰਾਬ ਕੀਤਾ ਉਹ ਭੁਗਤਣਾ ਪੈ ਰਿਹਾ ਆਮ ਲੋਕਾਂ ਨੂੰ, ਆਪਦੇ ਪੈਸਾ ਕਮਾ ਕੇ ਬਾਹਰ ਹੋ ਗਏ। ਸੋ ਉਹਦੀ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਮੁੱਲਾਪੁਰ ਦੇ ਜਿਹੜੇ ਰਹਿੰਦੇ ਕੰਮ ਹੈ ਜੀ ਉਹਦੀ ਸਰਕਾਰ ਦੇ?
ਬਹੁਤ ਸਾਰੇ ਆਉਣੇ ਆ। ਇਹਨਾਂ ਦੇ ਬੜੇ ਵਾਜਿਬ ਸਵਾਲ ਹੈ। ਇਹ ਕਾਰਪੋਰੇਸ਼ਨ ਦਾ ਹਿੱਸਾ ਬਣਨਾ ਚਾਹੁੰਦੇ ਆ ਔਰ ਇੱਥੇ ਸੀਵਰੇਜ ਤੋਂ ਲੈ ਕੇ ਡਰਿੰਕਿੰਗ ਵਾਟਰ ਤੱਕ, ਗਲੀਆਂ ਚੌੜੀਆਂ ਤੱਕ ਤਮਾਮ ਕੰਮ ਹੈ ਔਰ ਸਾਡਾ ਫਰਜ਼ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਆਪਣੇ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਣਾ। ਅਸੀਂ ਲੱਗੇ ਹੋਏ ਹਾਂ।
ਸੋ ਤੁਸੀਂ ਵੇਖਦੇ ਸੀ ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਦੇ ਉਮੀਦਵਾਰ ਅੱਜ ਮੁੱਲਾਪੁਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਮੁੱਲਾਪੁਰ ਦੀ ਜਿਹੜੀ ਸੁਵਿਧਾਵਾਂ, ਮੁੱਲਾਪੁਰ ਜਿਹੜੀ ਸੁਵਿਧਾਵਾਂ ਤੋਂ ਵਾਂਝਾ, ਇਹ ਜਲਦੀ ਹੀ ਜਿਹੜੀ ਇਹ ਪੂਰੀਆਂ ਕੀਤੀ ਜਾਵੇਗੀ। ਸੋ ਵੇਖਦੇ ਆ ਕਿ ਕਦੋਂ ਤੱਕ ਜਿਹੜੀ ਹੈ ਇਹ ਮੁੱਲਾਪੁਰ ਦੀ ਸਹੂਲਤਾਂ ਜੋ ਪੂਰੀਆਂ ਹੁੰਦੀਆਂ, ਇਹ ਉਹ ਆਉਣ ਵਾਲਾ ਸਮਾਂ ਦੱਸੇਗਾ।